ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁਧ ਨਸ਼ਿਆਂ ਵਿਰੁੱਧ ਸਾਡੇ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ ਤੇ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਸਾਹਿਬ ਉਹਨਾਂ ਵੱਲੋਂ ਜਿਹੜੀ ਸਖਤ ਹਦਾਇਤਾਂ ਦੇੇਟ ਕਾਰਵਾਈ ਕਰਦੇ ਹੋਏ ਤੇ ਜਿਹੜਾ ਇੱਕ ਸਾਨੂੰ ਸਫਲਤਾ ਹਾਸਲ ਹੋਈ ਜਿਸ ਵੇਲੇ ਜੋ ਨਾਕਾ ਸਿਆਲਬਾ ਤੇ ਮਾਨਕੂਸ਼ੀ ਰੋਡ ਤੇ ਲਾਇਆ ਹੋਇਆ ਸੀ ਆਪਣਾ ਐਸਐਸਪੀ ਸਾਹਿਬ ਦੀ ਟੀਮ ਨੇ ਤੇ ਜੋ ਦੋ ਸ਼ੱਕੀ ਵਿਅਕਤੀ ਸੀ ਜਿਦੋਂ ਉਹਨਾਂ ਨੂੰ ਰੋਕਿਆ ਤੇ ਉਹ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਪਾਫੇ ਜੀ ਦੋ ਉਹ ਛੱਡ ਕੇ ਭੱਜ ਗਏ ਤੇ ਅਸੀਂ ਮੌਕੇ ਦੇ ਕਾਬੂ ਕੀਤਾ ਜਦੋਂ ਲਫਾਵੇ ਚੈੱਕ ਕੀਤੇ ਗਏ ਤਾਂ ਉਹਦੇ ਵਿੱਚ ਉਹ ਜੋ ਹੈ ਟੋਟਲ 280 ਪੱਤੇ ਜਿਹੜੇ ਲੋਮੋ ਟੇਲ ਗੋਲੀਆਂ ਦੇ ਨਿਕਲੇ ਜੋ ਟੋਟਲ 16800 ਸੀ ਤੇ ਉਹਦੇ ਤਹਿਤ ਜਿਹੜਾ ਹੈਗਾ 113 ਨੰਬਰ ਐਫ ਆਈ ਆਰ 22485 ਜਿਹੜੀ ਦਰਜ ਕੀਤੀ ਗਈ ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਹੋਏ ਹੋਏ ਹਨ ਜੋ ਜਾਂ ਇਹ ਪਹਿਲੀ ਦੇਖੋ ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ ਜਿਹੜਾ ਇੱਕ ਸ਼ਫੀ ਮੁਹੰਮਦ ਜੋ ਕਿ ਪਰਖਾਈ ਦਾ ਰੋਪੜ ਤੋਂ ਹੈ ਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਵਾ ਤੋਂ ਹੈ ਤੇ ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ ਇਹਨਾਂ ਦੇ ਐਫ ਆਈ ਆਰ ਕੋਈ ਦਰਜ ਨਹੀਂ ਹੈਗੀ ਪਹਿਲਾਂ ਕਿੱਥੋਂ ਲੈ ਕੇ ਆਏ ਸੀ ਸਰ ਇਹ ਜੋ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਜਿਹੜੇ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੇ ਆਪਾਂ ਉਹ ਦੇਖ ਰਹੇ ਆ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਤੇ ਕਿੱਥੋਂ ਲੈ ਕੇ ਆਏ ਆ ਜੇ ਕਿਸੇ ਦਾ ਰੋਲ ਇਦਾਂ ਸਾਹਮਣੇ ਆਂਦਾ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜੀ ਦੱਸਿਆ ਇਹਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆ ਕਿਤੇ ਸਵਾਇ ਕਰਦੇ ਸੀ ਨਹੀਂ ਅਜੇ ਸਾਨੂੰ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਏ ਤੇ ਉਹਦੀ ਪੁੱਛਗਿੱਛ ਕਰਾਂਗੇ ਤੇ ਕਿੱਥੋਂ ਲੈ ਕੇ ਆਏ ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕਿਹਦੇ ਕੋਲ ਦਿੰਦੇ ਆ ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ ਤੇ ਤੁਹਾਡੇ ਕੋਲ ਕੋਈ ਸੂਚਨਾ ਸੀ ਇਸ ਬਾਰੇ ਨਹੀਂ ਜੇ ਕੋਈ ਅਸੀਂ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਬਰੁੱਤ ਮੇਮ ਚੱਲੀ ਆਈ ਆ ਅਸੀਂ ਜਿਹੜੇ ਥਾਂ-ਥਾਂ ਤੇ ਨਾਕੇ ਲਾਉਂਦੇ ਆ ਡੇਲੀ ਬੇਸਿਸ ਤੇ ਨਾਕੇ ਲਾ ਜੇ ਲੇ ਭਾਪੀ ਸਾਡ ਗਏ ਭੱਜ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ ساری ਟੀਮ ਵੱਲੋਂ ਫਿਰ ਜਿਹੜੀ ਇਹਨਾਂ ਦੀ ਜਿਹੜੀ ਹੈ ਚੈੱਕ ਕੀਤਾ ਗਿਆ ਸੀ ਦੇ ਕੋਈ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਆ ਕੁਝ ਇਸ ਤਰ੍ਹਾਂ ਦੇਖੋ ਜਿਹੜਾ ਉਹ ਨਰਮਾਨ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਮਹਾਂਪਤਲ ਤੋਂ ਲੈ ਕੇ ਆਏ ਜਾਂ ਕਿਥੋਂ ਹੋਰ ਯੂਪੀ ਤੋਂ ਲੈ ਆਏ ਕਿਧਰੋਂ ਵੀ ਲੈ ਕੇ ਆਉਂਦੇ ਆ ਜਾਂ ਲੋਕਲ ਕਿਸੇ ਕੋਲੋਂ ਲੰਮੇ ਹੈਗੇ ਆ ਉਹਦਾ ਵੀ ਵੈਰੀਫਾਈ ਕੀਤਾ ਜਾਊਗਾ ਪਰਿਵਾਰ ਦਾ ਕੁਝ ਬੈਕਗ੍ਰਾਉਂਡ ਪਤਾ ਕੀਤਾ ਜੀ ਪਰਿਵਾਰ ਦਾ ਨਹੀਂ ਪਰਿਵਾਰ ਦਾ ਜੇ ਪੁੱਛ ਕੇ ਚ ਕਰਾਂਗੇ ਜੇ ਉਹਨੂੰ ਰਿਮਾਨ ਮਿਲਿਆ ਹ ਨਸਦਸ ਕਰਦੀ ਹਾਂ ਜੀ ਕਿਤੇ ਪਿੱਛੇ ਕੀ ਕਰਕੇ ਇਹ ਘਰ ਬਣਾਇਆ ਕੀ ਬਣਾਇਆ ਦੇਖੋ ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਏਦਾਂ ਦੀ ਇਲੀਗਲ ਚੀਜ਼ ਹੋਈ ਉਹਦੇ ਵੀ ਜਿਹੜੀ 68 ਐਪ ਦੀ ਪ੍ਰोसीडिंग ਸਟਾਰਟ ਕਰਾਂਗੇ ਉਹਦੇ ਵਿੱਚ ਜੇ ਕੋਈ ਏਦਾਂ ਦੀ ਇਹਨਾਂ ਦੀ ਪ੍ਰੋਪਰਟੀ ਆਉਂਦੀ ਆ ਉਹ ਚੀਜ਼ ਕਰਾਈ ਜਾਊਗੀ ਜਿਹੜੀ ਹੈਗੀ ਦੇਖੋ ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਨਸ਼ਾ ਦੇ ਬੁਧ ਜੋ ਸਕੀਮ ਚੱਲੀ ਲਹਿਰ ਦੇਖੋ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਸਖਤ ਬਹੁਤ ਜ਼ਿਆਦਾ ਹੈ ਇਹ ਨਸ਼ਾ ਬੁਧ ਹਦਾਇਤਾ ਵੀ ਦਿੱਤੀ ਜਾਂਦੀ ਹੈ ਸਮੇਂ ਸਿਰ ਮੀਟੀਆਂ ਵੀ ਕੀਤੀਆਂ ਜਾਂਦੀਆਂ ਜਿਹੜਾ VTC ਕਮੇਟੀਆਂ ਵੀ ਬਣਾਈਆਂ ਗਈਆਂ ਐ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਪੁਲਿਸ ਨੂੰ ਸੂਚਨਾ ਦਿਓ ਜਿਹੜਾ ਇਹਨਾਂ ਨੇ 650 ਐਪ ਵੀ ਹੈਗਾ ਉਹਦੇ ਉੱਪਰ ਵੀ ਵਟਸਐਪ ਦੇ ਵੀ ਕਰ ਸਕਦੇ ਆ ਜਿਹੜੀ ਕੰਪਲੇਂਟ ਕਿਸੇ ਦੀ ਜੋ ਕੋਈ ਨਸ਼ਾ ਪੀਂਦਾ ਜਾ ਤੁਹਾਡੇ ਸੁਸਾਇਟੀ ਦੇ ਵਿੱਚ ਵੇਜਦਾ ਆ ਕੇ ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ ਉਹਦੇ ਉੱਪਰ ਹੀ ਕੋਈ ਵਹੀਕਲ ਵੀ ਫੜਿਆ ਗਿਆ ਇਹਨਾਂ ਕੋਲ ਨਹੀਂ ਇਹ ਪੈਦਲ ਹੀ ਸੀ ਵਹੀਕਲ ਕੋਈ ਨਹੀਂ ਸੀ ਹੈਗਾ ਇਹਨਾਂ ਕੋਲੇ ਜੀ ਸਰ ਸਰ ਆਉਣ ਵਾਲੇ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਚਾਹੀਆਂ ਦਰਜ ਕੀਤੀ ਹੋਰ ਵੀ ਜਾਰੀ ਰਹਿਣਗੀਆਂ ਪੱਕਾ ਦੇਖੋ ਜੀ ਆਪਾਂ ਹਰ ਰੋਜ਼ ਡੇਲੀ ਜਿਹੜੇ ਹੈਗੇ ਆ ਇਸ ਮੋਲਾਪੁਰ ਸਬੂਨ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਾਉਂਦੇ ਆ ਤੇ ਅਸੀਂ ਕਾਸੋ ਆਪਰੇਸ਼ਨ ਵੀ ਕਰਦੇ ਆ ਜਿਹੜੇ ਸਾਨੂੰ ਸ਼ੱਕੀ ਏਰੀਆ ਕੋਈ ਲੱਗਦਾ ਜਿੱਥੇ ਇਦਾਂ ਦੀ ਸਾਨੂੰ ਖਬਰ ਕੋਈ ਸੂਚਨਾ ਮਿਲਦੀ ਕੋਪਤ ਕਾਰਵਾਈ ਕਰਦੇ ਤਾਂ ਅੱਗੇ ਵੀ ਕਾਰਵਾਈ ਚੱਲਦੀ ਰਹੂਗੀ ਇਦਾਂ ਦੀ